Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਹਾਲਾਂਕਿ ਫਿਲਹਾਲ ਲੋਕ ਸਭਾ ਚੋਣਾਂ ਦੀ ਤਾਰੀਖ ਨਿਸ਼ਚਿਤ ਨਹੀਂ ਹੋਈ ਹੈ, ਪਰ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਪੁਲਿਸ ਨੇ ਸੁਰੱਖਿਆ ਦੇ ਵਿਆਪਕ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ ਹਨ। ਲੋਕਾਂ ਨੂੰ ਜਾਗਰੂਕ ਕਰਨ ਲਈ ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਹਨ। ਇਸੇ ਕੜੀ ਵਿੱਚ ਅੱਜ ਐਸਐਸਪੀ ਦਾਇਮਾ ਹਰੀਸ਼ ਚੰਦਰ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਜਹਾਜ਼ ਚੌਂਕ ਤੋਂ ਫਲੈਗ ਮਾਰਚ ਕੱਢਿਆ ਗਿਆ, ਜਿਸ ਵਿੱਚ ਜ਼ਿਲ੍ਹੇ ਦੇ ਤਮਾਮ ਪੁਲਿਸ ਥਾਣਿਆਂ ਦੇ ਮੁਖੀਆਂ ਤੋਂ ਇਲਾਵਾ ਪੁਲਿਸ ਕਰਮਚਾਰੀਆਂ ਨੇ ਵੀ ਹਿੱਸਾ ਲਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸੁਰਿੰਦਰ ਕੁਮਾਰ। ਤੇ ਅੱਜ ਦਾ ਫਲੈਗ ਮਾਰਚ ਇਲੈਕਸ਼ਨ ਸੰਬੰਧੀ ਕੱਢਿਆ ਗਿਆ ਤਾਂ ਕਿ ਲੋਕਾਂ ਦੀ ਸੁਰੱਖਿਆ ਬਣੀ ਰਹੇ, ਕੋਈ ਦੰਗਾ ਫਸਾਦ ਨਾ ਹੋਵੇ। ਸਿਰਫ ਅੱਜ ਦਾ ਮੰਤਵ ਇੰਨਾ ਸੀਗਾ, ਲੋਕਾਂ ਨੂੰ ਆਪਣੀ ਫੋਰਸ ਦਿਖਾਣਾ ਕਿੰਨੀ ਆ। ਬਾਕੀ ਡਿਵੀਜ਼ਨਾਂ 'ਚ ਵੀ ਕੱਢ ਰਹੇ ਆ, ਦੀਨਾ ਨਗਰ ਅਲੱਗ ਹੈ, ਜਿਵੇਂ ਕਲਾਨੌਰ ਅਲੱਗ ਹੈ, ਤੇ ਉਹੀ ਟਾਈਮ ਟੂ ਟਾਈਮ ਕੱਢਦੇ ਰਹਾਂਗੇ। ਤੇ ਬਾਕੀ ਲੋਕਾਂ ਨੂੰ ਅਪੀਲ ਇਹ ਕੀਤੀ ਜਾਂਦੀ ਹੈ ਕਿ ਇਲੈਕਸ਼ਨਾਂ 'ਚ ਕਿਸੇ ਪਾਰਟੀ ਪਾਰਟੀ ਮਗਰ ਨਾ ਲੱਗਣ ਤੇ ਪੂਰਾ ਸ਼ਾਂਤੀ ਬਣਾ ਕੇ ਰੱਖਣ। ਹਾਂ, ਉਹ ਆਏਗੀ, ਪੈਰਾਮਿਲਟਰੀ ਫੋਰਸ ਆਏਗੀ, ਉਹ ਮਤਲਬ ਹਫਤਾ ਜਾਂ 10 ਦਿਨ ਪਹਿਲਾਂ ਆਏਗੀ ਉਹ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈਗੀ ਹੈ ਜੀ?
ਸ਼ਹਿਰ ਵਾਸਤੇ ਅਪੀਲ ਇਹ ਹੈ ਵੀ ਸ਼ਾਂਤੀ ਬਣਾਈ ਰੱਖਣ, ਕਿਸੇ ਪਾਰਟੀ ਮਗਰ ਨਾ ਲੱਗਣ, ਆਪਦਾ ਘਰ, ਮਤਲਬ ਆਪਣੇ ਸ਼ਹਿਰ ਨੂੰ ਆਪਣਾ ਘਰ ਸਮਝਣ।
ਇਹ ਫਲੈਗ ਮਾਰਚ ਜਿਹੜਾ ਹੈਗਾ, ਜਿਹੜੀ ਆਉਣ ਵਾਲੀਆਂ ਲੋਕ ਸਭਾ ਇਲੈਕਸ਼ਨ ਨੇ, ਉਹਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਥੋੜ੍ਹੀ ਸਖਤਾਈ ਕੀਤੀ ਜਾ ਰਹੀ ਹੈ। ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਤੇ ਥੋੜ੍ਹਾ ਜਿਹਾ ਦਬਾਅ ਬਣਾਉਣ ਲਈ, ਪ੍ਰੈਸ਼ਰ ਬਣਾਉਣ ਲਈ ਜਿਹੜਾ ਹੈਗਾ ਸਾਡੀ ਫੋਰਸ ਵੱਲੋਂ, ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਫਲੈਗ ਮਾਰਚ ਕੀਤਾ ਗਿਆ। ਸੋ ਆਉਂਦੇ ਦਿਨਾਂ 'ਚ ਵੀ ਜਿਹੜਾ ਹੈਗਾ ਇਸ ਤਰ੍ਹਾਂ ਹੀ ਪ੍ਰੋਪਰ ਜਿਹੜੀ ਸਿਕਿਉਰਿਟੀ ਹੈ ਜਾਂ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਤੇ ਦਬਾਅ ਰੱਖਣ ਲਈ ਉਹਨਾਂ ਤੇ ਇਹੋ ਜਿਹਾ ਕੋਈ ਘਟਨਾ ਨਾ ਹੋਵੇ, ਜਿਹੜਾ ਅਮਨ ਅਮਾਨ ਬਹਾਲ ਰੱਖਣ ਲਈ ਜਿਹੜਾ ਇਹੋ ਜਿਹੇ ਜਿਹੜੇ ਫਲੈਗ ਮਾਰਚ ਨੇ ਉਹ ਕੀਤੇ ਜਾਣਗੇ। ਹਾਂ, ਬਿਲਕੁਲ ਇਸੇ ਤਰ੍ਹਾਂ ਹੀ ਰਾਤ ਦੀਆਂ ਜਿਹੜੀਆਂ ਪੀਸੀਆਰਸ ਨੇ, ਗੱਡੀਆਂ ਜਿਹੜੀਆਂ ਪ੍ਰੋਪਰ ਚੱਲਦੀਆਂ ਨੇ, ਰਾਤ ਦੀਆਂ ਨਾਕੇ ਵਗੈਰਾ ਜਿਹੜੇ ਹੈਗੇ ਨੇ ਸਾਡੇ ਆਊਟਰ ਨਾਕੇ ਨੇ ਜਾਂ ਸਾਡੇ ਨਾਕੇ ਪ੍ਰੋਪਰ ਲੱਗ ਰਹੇ ਨੇ, ਬਾਕੀ ਪੀਸੀਆਰਸ ਵੀ ਪੂਰੇ ਅਲਰਟ ਨੇ। ਬਿਲਕੁਲ ਉਹਨਾਂ ਵਾਸਤੇ ਵੀ ਇਹੀ ਸਾਰਾ ਤੁਹਾਨੂੰ ਮੈਂ ਜਿਵੇਂ ਪਹਿਲਾਂ ਕਿਹਾ ਵੀ ਜਿਹੜੀ ਇਹ ਸਾਰੇ ਇਲੈਕਸ਼ਨ ਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਸਿਕਿਉਰਿਟੀ ਜਾਂ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਪੁਲਿਸ ਦਾ ਜਿਹੜਾ ਮੇਨ ਅਹਿਮ ਡਿਊਟੀ ਹੈ। ਉਸੇ ਲੜੀ 'ਚ ਹੀ ਸਾਰਾ ਜਿਹੜਾ ਪ੍ਰੋਪਰ ਜਿਹੜਾ ਹੈਗਾ ਫਲੈਗ ਮਾਰਚ ਹੈ ਜਾਂ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਜਾ ਰਹੇ ਨੇ।